ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ ਦਾ ਨੌਜਵਾਨ ਗੁਰਪਾਲ ਸਿੰਘ ਜੋ ਕਿ ਲਗਭਗ ਸਮਾਂ ਪਹਿਲਾਂ ਅਮਰੀਕਾ ਗਿਆ ਸੀ ਕਿਉਂਕਿ ਉਸ ਦਾ ਛੋਟਾ ਭਰਾ ਪਹਿਲਾਂ ਅਮਰੀਕਾ ਸੀ ਮਾਤਾ ਪਿਤਾ ਦੀ ਮੌਤ ਤੋਂ ਬਾਅਦ ਉਹ ਵੀ ਚੰਗੇ ਭਵਿੱਖ ਲਈ ਅਮਰੀਕਾ ਜਾਣਾ ਚਾਹੁੰਦਾ ਸੀ ਤੇ ਇਸ ਦੇ ਲਈ ਉਸ ਨੇ ਦੋ ਕਿੱਲੇ ਪਹਿਲੀ ਵੀ ਵੇਚ ਦਿੱਤੀ ਹਾਲਾਂਕਿ ਉਸ ਦੇ ਚਾਚੇ ਇਸ ਬਾਰੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹਨ ਪਰ ਪਿੰਡ ਦੇ ਸਾਬਕਾ ਸਰਪੰਚ ਭਗਵੰਤ ਸਿੰਘ ਨੇ ਦੱਸਿਆ ਕਿ ਗੁਰਪਾਲ ਸਿੰਘ ਸੋਨਾ ਲਿਕਾ ਟਰੈਕਟਰ ਵਿੱਚ ਚੰਗੀ ਭਲੀ ਨੌਕਰੀ ਵੀ ਛੱਡ ਦਿੱਤੀ। ਏਜੰਟ ਨੇ 45 ਲੱਖ ਲੈ ਕੇ ਮੈਕਸੀਕੋ ਭੇਜ ਦਿੱਤਾ ਤੇ ਉੱਥੋਂ ਡੰਕੀ ਲਗਾ ਕੇ ਅਮਰੀਕਾ ਗਿਆ ਤੇ ਉੱਥੇ ਫੜਿਆ ਗਿਆ। 25 ਦਿਨ ਤੋਂ ਉੱਥੇ ਕੈਂਪ ਵਿੱਚ ਸੀ ਤੇ ਅੱਜ ਡਿਪੋਰਟ ਹੋ ਕੇ ਵਾਪਸ ਆ ਰਿਹਾ ਹੈ। ਮੇਰਾ ਨਾਂ ਭਗਵੰਤ ਸਿੰਘ ਸਾਹਿਬ ਦਾ ਸਰਪੰਚ ਰਾਜੂ ਬੇਲਾ ਜੀ। ਇਹ ਸਾਡੇ ਬਿਲਕੁਲ ਗਵੰਡੀ ਗੁਰਪਾਲ ਸਿੰਘ son of ਗਰਦਿਆਲ ਸਿੰਘ ਵਾਸੀ ਰਾਜੂ ਬੇਲਾ ਜੋ 31 ਅਕਤੂਬਰ ਨੂੰ ਘਰੋਂ ਗਿਆ ਸੀ। ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲੈਟ ਕਰਾਵਾਂਗੇ ਤੈਨੂੰ ਅਮਰੀਕਾ ਪਾਜਾਵਾਂਗੇ ਤਰੀਕ ਕਰੀਬ ਨੇ 42 ਲੱਖ ਰੁਪਏ ਦਿੱਤਾ ਇਹਨੂੰ ਉਹਨੇ ਜੰਗਲਾਂ ਦੇ ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆ ਤੁਰ ਤੁਰ ਕੇ ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ 25 ਦਿਨ ਪਹਿਲਾਂ ਇਹ ਕੈਂਪ ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਰਿਪੋਰਟ ਕਰਤਾ ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਜਾਵਾ ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ ਬਹੁਤ ਗਰੀਬ ਪਰਿਵਾਰ ਆ ਅਸੀਂ ਸਰਕਾਰ ਅੱਗੇ ਉਹ ਬੇਨਤੀ ਕਰਾਂਗੇ ਵੀ ਇਹਨੂੰ ਇਹਦਾ ਜਿਹੜਾ ਬੰਦਾ ਹੱਕ ਹੈ ਏਜੰਟ ਤੇ ਕਾਰਵਾਈ ਕਰਕੇ ਤੇ ਪੈਸੇ ਦੁਆਏ ਜਾਣ ਤੇ ਇਹੀ ਗੱਲ ਆ ਜੀ ਪਰਿਵਾਰ ਚ ਕੋਣ ਕੋਣ ਹੈਗਾ ਉਹਨਾਂ ਦੇ ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਦੋਨੇ ਭਰਾ ਨੇ ਇਹਨਾਂ ਦੀ ਤਿੰਨ ਭੈਣਾਂ ਨੇ ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ ਤੇ ਮਿਹਨਤ ਕਰਨ ਦੇ ਚੱਕਰ ਜੀ ਵਿਚਾਰੇ ਫਸ ਚੁੱਕੇ ਆ ਜੀ ਛੋਟੇ ਭਰਾ ਕੋ ਚਲਾ ਜੀ ਛੋਟਾ ਭਰਾ ਤਾਂ ਪਹਿਲਾਂ 2 ਸਾਲ ਅਮਰੀਕਾ ਗਿਆ ਜੀ ਉਹਦੇ ਕੋਲ ਜਾ ਰ ਅਨ ਜੁਨੀਅਨ ਕੀਤੀ ਆ ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲਿਕਾ ਏਜੰਸੀ ਚ ਤੇ ਇਹ ਹੁਣ ਇਸ ਤਰੀਕੇ ਨਾਲ ਫਸ ਗਿਆ ਜੀ ਹੁਣ ਗਲਤ ਤਰੀਕਾ ਜੀ ਸਾਡੇ ਲੋਕਾਂ ਨੂੰ ਵੀ ਗਰੇਜ ਕਰਨਾ ਚਾਹੀਦਾ ਬੱਚਿਆਂ ਨੂੰ ਪੜਾ ਕੇ ਸਟੱਡੀ ਵੀਜ਼ਾ ਲਵਾਓ ਜੇ ਕੋਈ ਸਟੱਡੀ ਕਰਾਉਣੀ ਹੈ ਉਸ ਤਰੀਕੇ ਨਾਲ ਲੀਗਲ ਤਰੀਕੇ ਨਾਲ ਖਲਾਓ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਆ ਵੀ ਨਹੀਂ ਕਰਾਉਣਾ ਚਾਹੀਦਾ ਤੇ ਜੋ ਫਸ ਜਾਂਦੇ ਨੇ ਤੇ ਫੇਰ ਆਪਾਂ ਚਲੋ ਇਹੋ ਦਿਖਾਰੇ ਦਾ ਨਿਆ ਹੋਈ ਆ ਵੀ 2 ਕਿਲੋ ਜ਼ਮੀਨ ਵੇਚ ਕੇ ਗਿਆ ਜੋ ਜੈਂਟਰ ਤੇ ਸਰਕਾਰ ਬੰਦ ਕਾਰਵਾਈ ਕਰੇ ਇਹਨੂੰ ਪੈਸੇ ਦਵਾਏ इंडिया क्राइम न्यूज चुरम के खिलाफ जंग आप देख रहे हैं इंडिया क्राइम न्यूज